ਜਦੋਂ ਤੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਉਦੋਂ ਤੋਂ ਹੀ ਵੱਖ-ਵੱਖ ਪਾਰਟੀਆਂ ਦੇ ਆਗੂ ਆਪਣੀਆਂ ਪਾਰਟੀਆਂ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਰਹੇ ਹਨ। ਲਗਾਤਾਰ ਆਮ ਆਦਮੀ ਪਾਰਟੀ ਦੀ ਨੀਤੀ ਤੇ ਰੀਤੀ ਨੂੰ ਦੇਖਦਿਆਂ ਹੋਇਆਂ ਅੱਜ ਨਰੋਟ ਮਹਿਰਾ ਤੋਂ ਕਾਂਗਰਸ ਆਗੂ ਰਵਿੰਦਰ ਸਿੰਘ ਬੋਬੀ ਵੀ ਆਪ ਵਿੱਚ ਸ਼ਾਮਿਲ ਹੋਏ। ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੁੰਦੇ ਹੋਇਆਂ ਉਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਿਚਾਰਾਂ ਨੂੰ ਸਾਂਝੇ ਕੀਤਾ ਅਤੇ ਉਹਨਾਂ ਨੇ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਦਾ ਕਹਿਣਾ ਸੀ ਕਿ ਜਿੱਥੇ ਸਨਮਾਨ ਨਹੀਂ, ਉਸ ਜਗ੍ਹਾ ਨੂੰ ਛੱਡ ਦੇਣਾ ਚਾਹੀਦਾ ਹੈ ਅਤੇ ਅਸੀਂ ਵੀ ਉਹਨਾਂ ਦੀਆਂ ਨੀਤੀਆਂ ਤੇ ਰੀਤੀਆਂ ਦੇ ਅਨੁਸਾਰ ਕਾਂਗਰਸ ਪਾਰਟੀ ਨੂੰ ਛੱਡ ਕੇ ਅੱਜ ਆਪ ਵਿੱਚ ਸ਼ਾਮਿਲ ਹੋਏ ਹਾਂ, ਕਿਉਂਕਿ ਇਹ ਪਾਰਟੀ ਆਪਣੇ ਹਰ ਵਰਕਰ ਦਾ ਸਨਮਾਨ ਕਰਦੀ ਹੈ ਅਤੇ ਸਾਨੂੰ ਆਪਣੀ ਸੋਚ ਸਾਂਝਾ ਕਰਨ ਦਾ ਮੌਕਾ ਵੀ ਦਿੰਦੀ ਹੈ। ਇਸ ਤਰ੍ਹਾਂ ਅਸੀਂ ਇੱਕ ਵਧੀਆ ਪਾਰਟੀ ਦੇ ਵਿੱਚ ਰਹਿ ਕੇ ਸਮਾਜ ਲਈ ਵਧੀਆ ਕੰਮ ਕਰ ਸਕਾਂਗੇ। BHARAT NETNEWS ਸਵਾਲ ਆਪਕਾ ਤੋਂ ਪੁਸ਼ਪਲਤਾ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਆਪਣਾ ਮੰਤਰੀ ਸਾਹਿਬ ਕਟਾਰੂਚੱਕ ਜੀ ਨੇ ਜੋ ਸ਼ਬਦ ਕਹੇ ਨੇ ਔਰ ਮੈਨੂੰ ਇਸ ਲਾਇਕ ਸਮਝਿਆ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ। ਬੇਨਤੀ ਹੈ ਵੀ ਮੈਂ ਕਾਂਗਰਸ ਪਾਰਟੀ ਛੱਡ ਕੇ ਇਸ ਵਾਸਤੇ ਆਇਆ ਕਿਉਂਕਿ ਇਸ ਪਾਰਟੀ ਦੀ ਵਿਚਾਰਧਾਰਾ ਬਹੁਤ ਅੱਛੀ ਹੈ। ਇਹਨਾਂ ਦੇ ਪਾਰਟੀ ਦੇ ਵਿਚਾਰ ਔਰ ਮਿਹਨਤੀ ਔਰ ਕਾਰਜਕਰਤਾ ਦੀ ਮਾਣ ਸਨਮਾਨ ਕਰਦੇ ਆ ਤੇ ਕਾਰਜਕਰਤਾ ਵੱਧ ਤੋਂ ਵੱਧ ਪਾਰਟੀ ਕੋਲੋਂ ਇਹੀ ਚਾਹੁੰਦਾ ਵੀ ਉਹਦਾ ਮਾਣ ਸਨਮਾਨ ਹੋਏ। ਤੇ ਇਸ ਵਾਸਤੇ ਮੈਂ ਉਸ ਪਾਰਟੀ ਨੂੰ ਛੱਡ ਕੇ ਮੈਂ ਆਪਣੇ ਮੰਤਰੀ ਸਾਹਿਬ ਲਾਲ ਚੰਦ ਕਟਾਰੂਚੱਕ ਤੋਂ, ਇਹਨਾਂ ਨੇ ਮੇਰਾ ਬਹੁਤ ਮਾਣ ਸਨਮਾਨ ਕੀਤਾ ਔਰ ਕਾਫੀ ਟਾਈਮ ਤੋਂ ਮੈਂ ਇਹ ਵਿਚਾਰ ਬਣਾਉਂਦਾ ਪਿਆ ਸੀ ਵੀ ਇਹਨਾਂ ਦੀ ਵਿਚਾਰਧਾਰਾ ਜਿਹੜੀ ਪਾਰਟੀ ਦੀ ਬਹੁਤ ਅੱਛੀ ਹੈ। ਤੇ ਬਾਬਾ ਸਾਹਿਬ ਨੇ ਵੀ ਇਸ ਚੀਜ਼ ਨੂੰ ਕਿਹਾ ਹੈ ਵੀ ਜਿੱਥੇ ਜਿਸ ਜਗ੍ਹਾ ਤੇ ਆਪਣਾ ਮਾਣ ਸਨਮਾਨ ਨਹੀਂ ਮਿਲਦਾ ਜਾਂ ਉਹ ਇਗਨੋਰ ਲੋਕੀ ਕਰਦੇ ਆ, ਉਸ ਜਗ੍ਹਾ ਨੂੰ ਛੱਡ ਦਿਓ। ਇਸ ਵਾਸਤੇ ਮੈਂ ਇਹਨਾਂ ਦੀ ਨੀਤੀਆਂ ਇੰਨੀਆਂ ਅੱਛੀਆਂ ਆ ਔਰ ਦੇਸ਼ ਨੂੰ ਬਹੁਤ ਲੈਵਲ ਤੇ ਲੈ ਕੇ ਜਾਣਗੀ ਇਹ ਜਾਏਗੀ ਪਾਰਟੀ। ਤੇ ਮੈਂ ਇਹਨਾਂ ਹੀ ਸ਼ਬਦਾਂ ਨਾਲ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਹਾਂਜੀ ਸਰ।
ਇੱਕ ਵਾਰ ਫਿਰ ਅੱਜ ਹਲਕਾ ਭੋਆ ਦੇ ਅੰਦਰ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਵਾਧਾ ਹੋਇਆ। ਸੋ ਮੈਨੂੰ ਇਹ ਗੱਲ ਸਾਂਝੀ ਕਰਦਿਆਂ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਇੱਕ ਬਹੁਤ ਹੀ ਕਰਮਠ ਕਾਰਕੁਨ, ਜਿਨ੍ਹਾਂ ਨੇ ਕਾਫੀ ਲੰਬਾ ਸਮਾਂ ਕਾਂਗਰਸ ਪਾਰਟੀ 'ਚ ਕੰਮ ਕੀਤਾ ਔਰ ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਮਿਸਟਰ ਬੋਬੀ, ਜਿਹੜੇ ਪਿੰਡ ਨਰੋਟ ਮਹਿਰੇ ਨਾਲ ਸੰਬੰਧਿਤ ਨੇ ਔਰ ਇਹਨਾਂ ਨੇ ਮਤਲਬ ਪਿਛਲੇ ਸਮੇਂ ਦੇ ਦੌਰਾਨ ਬਲਾਕ ਸੰਮਤੀ ਦਾ ਇਲੈਕਸ਼ਨ ਵੀ ਕਾਂਗਰਸ ਪਾਰਟੀ ਵੱਲੋਂ ਲੜਿਆ ਔਰ ਇਸ ਵਾਰ ਪੰਚਾਇਤ ਦਾ ਇਲੈਕਸ਼ਨ ਵੀ ਲੜਿਆ ਨਰੋਟ ਮਹਿਰੇ ਤੋਂ ਔਰ 300 ਦੇ ਕਰੀਬ ਇਹਨਾਂ ਨੇ ਵੋਟ ਵੀ ਲਈ ਹੈ। ਸੋ ਇਹ ਲੋਕਾਂ ਦੇ ਸੇਵਕ ਦੇ ਤੌਰ ਤੇ ਕੰਮ ਕਰਦੇ ਆ। ਸੋ ਮੈਂ ਇਹਨਾਂ ਦਾ ਔਰ ਇਹਨਾਂ ਦੇ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਉਹਨਾਂ ਦਾ ਸਵਾਗਤ ਕਰਦਾ ਔਰ ਇਹ ਭਰੋਸਾ ਵੀ ਦਵਾਉਂਦੇ ਹਾਂ ਕਿ ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਰਲ ਕੇ ਜਿੱਥੇ ਨਰੋਟ ਮਹਿਰੇ ਦੀ ਡਿਵੈਲਪਮੈਂਟ ਲਈ ਪੂਰੀ ਜਾਨ ਮਾਰਾਂਗੇ, ਉੱਥੇ ਹਲਕੇ ਭੋਏ ਦੇ ਅੰਦਰ ਜਿਹੜੀਆਂ ਇਹਨਾਂ ਦੀਆਂ ਸੇਵਾਵਾਂ ਲਵਾਂਗੇ। ਸੋ ਇੱਕ ਦੋਸਤਾਂ ਦੇ ਰੂਪ 'ਚ, ਇੱਕ ਸਾਥੀਆਂ ਦੇ ਤੌਰ ਤੇ ਅਸੀਂ ਕੰਮ ਕਰਾਂਗੇ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਔਰ ਇਹਦੇ ਨਾਲ ਆਮ ਆਦਮੀ ਪਾਰਟੀ ਨੂੰ ਵੀ ਕਾਫੀ ਬਲ ਮਿਲਿਆ ਔਰ ਅਸੀਂ ਸਾਂਝੇ ਰੂਪ ਵਿੱਚ ਆਪਣੇ ਇਲਾਕੇ ਦੇ ਡਿਵੈਲਪਮੈਂਟ ਲਈ ਕੰਮ ਕਰਾਂਗੇ।